ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਸਾਰੀ ਸਤਿਕਾਰਯੋਗ ਪ੍ਰੈਸ ਦਾ ਧੰਨਵਾਦ ਕਰਦਾ ਕਿ ਤੁਸੀਂ ਵਿਸ਼ੇਸ਼ ਸੱਦੇ ਤੇ ਇੱਥੇ ਪਹੁੰਚੇ ਹੋ। ਪਿਛਲੇ ਕੁਝ ਮਹੀਨਿਆਂ ਤੋਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸਾਹਿਬਾਨਾਂ ਤੇ ਸਾਰੇ ਆਗੂ ਸਾਹਿਬਾਨ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਏ। ਸਰਕਾਰ ਅਤੇ ਪਾਰਟੀ ਵੱਲੋਂ ਰਹੀਆਂ ਹੋਈਆਂ ਕਮੀਆਂ, ਕੋਈ ਗਲਤੀਆਂ, ਕੋਈ ਖਾਮੀਆਂ ਜਾਂ ਜਿਹੜੇ ਵੀ ਘਟਨਾਕ੍ਰਮ ਸਰਕਾਰ ਵਿੱਚ ਹੋਏ, ਖਾਸ ਕਰਕੇ 2007 ਤੋਂ 17 ਦੇ ਵਿੱਚ, ਉਹਨਾਂ ਦੀ ਖਿਮਾ ਜਾਚਨਾ ਕੀਤੀ ਗਈ ਤੇ ਜੋ ਵੀ ਸਿੱਖਾਂ ਦੀ ਸਿਰਮੌਰ ਸੰਸਥਾ ਸ਼੍ਰੀ ਅਕਾਲ ਤਖਤ ਸਾਹਿਬ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਤਾਬੇ ਬੈਠ ਕੇ ਬਣਾਇਆ ਹੋਇਆ, ਜੋ ਵੀ ਉੱਥੋਂ ਹੁਕਮ ਫਸੀਲ ਤੋਂ ਸਿੰਘ ਸਾਹਿਬਾਨ ਸਤਿਕਾਰਯੋਗ ਨੇ ਉਹਨਾਂ ਨੇ ਜਾਰੀ ਕੀਤੇ, ਉਹ ਸਾਰਿਆਂ ਦੀ ਪਾਲਣਾ ਕੀਤੀ ਗਈ। ਭਾਵੇਂ ਉਹ ਤਨਖਾਹ ਸੀ, ਸੇਵਾ ਸੀ, ਜਿਸ ਤਰ੍ਹਾਂ ਦੀ ਵੀ ਉਹਨਾਂ ਨੇ ਸੇਵਾ, ਕੋਈ ਤਨਖਾਹ ਜਾਂ ਜੋ ਵੀ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਉੱਥੋਂ ਫਸੀਲ ਤੋਂ ਸਿੰਘ ਸਾਹਿਬਾਨਾਂ ਵੱਲੋਂ ਸੁਣਾਇਆ ਗਿਆ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਅਤੇ ਸਮੁੱਚੀ ਲੀਡਰਸ਼ਿਪ ਨੇ ਮੰਨਿਆ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਭਾਵੇਂ ਕਿ ਕੁਝ ਘਟਨਾਵਾਂ ਦੇ ਵਿੱਚ ਬਿਲਕੁਲ ਵੀ ਉਹਨਾਂ ਦਾ ਮੈਂ ਸਮਝਦਾ ਕੋਈ ਰੋਲ ਨਹੀਂ, ਨਾ ਕਦੇ ਉਹਨਾਂ ਨੇ ਗੋਲੀ ਚਲਾਉਣ ਦਾ ਹੁਕਮ ਦਿੱਤਾ, ਨਾ ਕਦੇ ਅਕਾਲੀ ਦਲ ਨੇ ਕੋਈ ਬੇਅਦਬੀ ਕਰਾਈ। ਇਹ ਘਟਨਾਵਾਂ ਸਰਕਾਰ ਦੇ ਵਿੱਚ ਹੋਈਆਂ, ਪਰ ਕਿਉਂਕਿ ਉਹ ਪਾਰਟੀ ਲੀਡ ਕਰ ਰਹੇ ਸੀ, ਸਰਕਾਰ ਦੇ ਵਿੱਚ ਹੋਮ ਮਿਨਿਸਟਰ ਸੀ, ਉਹਨਾਂ ਨੇ ਸਾਰੀਆਂ ਇਹ ਸਰਕਾਰ ਦੇ ਵਿੱਚ ਹੋਈਆਂ ਘਟਨਾਵਾਂ ਦੀ ਜਿਹੜੀ ਹੈ ਉਹ ਗਲਤੀ ਆਪਣੀ ਝੋਲੀ ਪਾਈ ਕਿ ਸਾਡੀਆਂ ਕਮੀਆਂ ਰਹੀਆਂ। ਸਰਕਾਰ ਦੇ ਵਿੱਚ ਹੋਣੀਆਂ ਇਹ ਘਟਨਾਵਾਂ ਬਹੁਤ ਹੀ ਮੰਦਭਾਗੀਆਂ। ਬਾਰ-ਬਾਰ ਅਕਾਲੀ ਦਲ ਉਦੋਂ ਦਾ ਕਹਿੰਦਾ ਆ ਰਿਹਾ। ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਾਹਿਬਾਨਾਂ ਨੂੰ ਉੱਤੋਂ ਸਿੰਘ ਸਾਹਿਬਾਨਾਂ ਜੀ ਵੱਲੋਂ ਕਈ ਤਰ੍ਹਾਂ ਦੇ ਹੁਕਮ ਨੇ ਜਿਹੜੇ ਉਹ ਵੀ ਜਾਰੀ ਕੀਤੇ ਗਏ। ਸਾਰੇ ਹੁਕਮ ਸ਼੍ਰੋਮਣੀ ਅਕਾਲੀ ਦਲ ਲੀਡਰਸ਼ਿਪ ਨੇ ਮੰਨੇ। ਜੇ ਕੋਈ ਕਾਨੂੰਨੀ ਅੜਚਣ ਕਰਕੇ ਕਿਸੇ ਹੁਕਮ ਨੂੰ ਹੋਰ ਤਰੀਕੇ ਨਾਲ ਜਾਂ ਉਹ ਵੀ ਸਾਰਾ ਕੁਝ ਸਿੰਘ ਸਾਹਿਬਾਨ ਦੇ ਧਿਆਨ 'ਚ ਲਿਆਂਦਾ ਗਿਆ ਕਿ ਕਿਹੜੀਆਂ ਕਾਨੂੰਨੀ ਅੜਚਣਾਂ ਨੇ। ਬਾਕੀ ਸਾਰੇ ਹੁਕਮ ਜਿਹੜੇ ਮੈਂ ਸਮਝਦਾ ਕਿ ਇਨ ਬਿਨ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਏ ਹੁਕਮਾਂ ਦੀ ਪਾਲਣਾ ਕੀਤੀ। ਤੇ ਖਾਸ ਗੱਲ ਇਹ ਦੇਖਣ ਨੂੰ ਮਿਲੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਬਿਨਾਂ ਕਿਸੇ ਤਕਰੀਰ ਤੋਂ ਤੇ ਸ਼੍ਰੋਮਣੀ ਅਕਾਲੀ ਲੀਡਰਸ਼ਿਪ ਨੇ ਬਿਨਾਂ ਕਿਸੇ ਤਕਰੀਰ ਤੋਂ ਸਾਰਾ ਕੁਝ ਆਪਣੀ ਝੋਲੀ ਪਾ ਲਿਆ। ਉਹ ਕਹਿੰਦੇ ਕੋਈ ਇੱਥੇ ਤਕਰੀਰਾਂ ਨਹੀਂ, ਕੋਈ ਦਲੀਲਾਂ ਨਹੀਂ, ਕਿ ਜਦੋਂ ਅਸੀਂ ਲਿਖ ਕੇ ਹੀ ਪਹਿਲਾਂ ਦੇ ਦਿਆ ਕਿ ਜੋ ਵੀ ਸਾਡੇ ਦੋਸ਼ ਲੱਗੇ ਸਾਰੇ ਝੋਲੀ ਪਾਓ, ਕਿਉਂਕਿ ਪੰਜਾਬ ਨੂੰ, ਪੰਥ ਨੂੰ ਲੋੜ ਹੈ ਅੱਗੇ ਵਧਣ ਦੀ। ਚਲੋ, ਪਰ ਕੁਝ ਲੀਡਰ ਸਾਹਿਬਾਨਾਂ ਵੱਲੋਂ ਉੱਥੇ ਤਕਰੀਰ ਵੀ ਕੀਤੀ ਗਈ। ਜੇ ਮੈਂ ਨਾਮ ਲਵਾਂ, ਖਾਸ ਕਰਕੇ ਸਰਦਾਰ ਪ੍ਰੇਮ ਸਿੰਘ ਚੰਦੂਮਾਜਰਾ, ਪੂਰੀ ਦੁਨੀਆ 'ਚ ਬੈਠੇ ਸਿੱਖਾਂ ਨੇ ਦੇਖਿਆ ਕਿ ਕਿਵੇਂ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਸਾਹਮਣੇ ਖੜ ਕੇ ਉੱਥੇ ਤਕਰੀਰਾਂ ਕੀਤੀਆਂ। ਹੋਰ ਕਿਸੇ ਆਗੂ ਨੇ ਤਕਰੀਰਾਂ ਨਹੀਂ ਕੀਤੀਆਂ। ਉਹਨਾਂ ਨੇ ਤਕਰੀਰਾਂ ਕੀਤੀਆਂ ਕਿ ਮੈਂ ਇਹ ਨਹੀਂ ਕਿਹਾ, ਮੈਂ ਕੋਈ ਬਿਆਨ ਸਰਸੇ ਵਾਲੇ ਦੇ ਹੱਕ ਵਿੱਚ ਨਹੀਂ ਦਿੱਤਾ। ਮੈਂ ਖੋਲ੍ਹ ਕੇ ਗੱਲ ਕਰਾਂ, ਉਹਨਾਂ ਨੇ ਕਿਹਾ ਕਿ ਜਦੋਂ ਸਰਸੇ ਵਾਲੇ ਸਾਹਿਬ ਨੂੰ ਮਾਫੀ ਦਿੱਤੀ ਗਈ ਤਾਂ ਮੈਂ ਉਹਦਾ ਕੋਈ ਸਮਰਥਨ ਨਹੀਂ ਕੀਤਾ, ਮੈਂ ਕੋਈ ਬਿਆਨ ਨਹੀਂ ਦਿੱਤਾ। ਸਿੰਘ ਸਾਹਿਬਾਨ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਉੱਥੋਂ ਤੇ ਦੂਜੇ ਸਿੰਘ ਸਾਹਿਬਾਨ ਮੇਨ ਰਘਬੀਰ ਸਿੰਘ ਜੀ, ਉਹਨਾਂ ਵੱਲੋਂ ਉੱਥੋਂ ਬਿਆਨ ਵੀ ਦਿਖਾਏ ਗਏ ਕਿ ਭਾਈ ਇਹ ਤੁਹਾਡੇ ਬਿਆਨ ਨੇ, ਤੁਸੀਂ ਇਹ ਬਿਆਨਾਂ ਦਾ ਖੰਡਨ ਕੀਤਾ। ਫਿਰ ਕਹਿੰਦੇ ਮੈਂ ਖੰਡਨ ਨਹੀਂ ਕੀਤਾ, ਪਰ ਮੈਂ ਇਹ ਬਿਆਨ ਨਹੀਂ ਦਿੱਤਾ ਜੀ, ਇਹ ਮੇਰਾ ਬਿਆਨ ਪਾਰਟੀ ਨੇ ਆਪ ਹੀ ਬਣਾ ਦਿੱਤਾ ਗਿਆ। ਪੂਰੀ ਦੁਨੀਆ ਨੇ ਦੇਖਿਆ ਕਿ ਕਿਵੇਂ ਉਹਨਾਂ ਨੇ ਤਕਰੀਰ ਕੀਤੀ। ਉਹ ਵਾਰ-ਵਾਰ ਪੁੱਛ ਰਹੇ ਸੀ ਕਿ ਤੁਸੀਂ ਇਹ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਤਖਤ ਦੇ ਸਾਹਮਣੇ ਬੈਠ ਕੇ ਕੀ ਤੁਸੀਂ ਇਹ ਗੱਲ ਮੰਨਦੇ ਹੋ ਕਿ ਮੈਂ ਕੋਈ ਵੀ ਹਮਾਇਤ ਨਹੀਂ ਕੀਤੀ? ਮੈਂ ਕੋਈ ਹਮਾਇਤ ਨਹੀਂ ਕੀਤੀ, ਮੈਂ ਕੋਈ ਬਿਆਨ ਨਹੀਂ ਲਾਇਆ। ਸੰਗਤ ਦੇ ਸਾਹਮਣੇ ਗੇੜਾ ਲਵਾਇਆ, ਕਹਿੰਦੇ ਮੈਂ ਕੋਈ ਬਿਆਨ ਨਹੀਂ ਲਾਇਆ। ਪਰ ਮੈਂ ਕੁਝ ਤੁਹਾਨੂੰ ਇਹੋ ਜਿਹਾ ਦਿਖਾਉਣਾ ਚਾਹੁੰਦਾ ਜਿਹੜਾ ਇਹ ਗੱਲ ਬਿਲਕੁਲ ਸਾਬਤ ਕਰਦਾ ਹੈ ਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਜੀ ਦੇ ਤਖਤ ਦੇ ਸਾਹਮਣੇ ਖੜ ਕੇ ਕਿਵੇਂ ਬਿਲਕੁਲ ਸਰੇਆਮ ਝੂਠ ਬੋਲ ਕੇ ਆਏ ਨੇ। ਹਾਲਾਂਕਿ ਇਹ ਗੱਲ ਦੀ ਬੜੀ ਤਕਲੀਫ ਹੋਣੀ ਇਹਨਾਂ ਨੂੰ, ਪਰ ਮੈਂ ਇਹ ਸੋਚਦਾ, ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਬੈਠੇ ਹਾਂ ਤੇ ਮਾਲਿਕ ਨੇ ਹਰੇਕ ਨੇ ਜਾਣਾ। ਯਾਰ, ਜੇ ਇਹ ਲੀਡਰ ਛੇਵੇਂ ਪਾਤਸ਼ਾਹ ਦੇ ਸਾਹਮਣੇ ਖੜ ਕੇ, ਤਖਤ ਦੇ ਸਾਹਮਣੇ ਖੜ ਕੇ ਐਡਾ ਵੱਡਾ ਝੂਠ ਬੋਲ ਸਕਦੇ ਨੇ, ਤਾਂ ਕਿਹਦੇ ਸੱਚੇ ਹੋਣਗੇ? ਉਹਨਾਂ ਦੀ ਹਮਾਇਤ ਕਰਨ ਵਾਲੇ, ਉਹਨਾਂ ਦੇ ਹੱਕ ਦੇ ਵਿੱਚ ਕੋਈ ਬੋਲਣ ਵਾਲਾ, ਕੋਈ ਪੋਸਟ ਪਾਉਣ ਵਾਲਾ ਇਹ ਸੋਚ ਲਵੇ, ਪਹਿਲਾਂ ਇਹ ਸੋਚ ਲਵੇ ਕਿ ਤੁਸੀਂ ਸੱਚ ਨਾਲ ਹੋ ਕਿ ਝੂਠ ਨਾਲ ਹੋ। ਤੁਸੀਂ ਉਹ ਬੰਦੇ ਨਾਲ ਹੋ ਕਿ ਜਿਹੜੇ ਛੇਵੇਂ ਪਾਤਸ਼ਾਹ ਦੇ ਤਖਤ ਦੇ ਸਾਹਮਣੇ ਖੜ ਕੇ ਝੂਠ ਬੋਲ ਗਿਆ, ਜਾਂ ਉਹਦੇ ਖਿਲਾਫ ਹੋ? ਕਿਉਂਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੇ ਮੈਂ ਲਗਾਤਾਰ ਬਿਆਨ ਸੁਣਦਾ ਆ ਰਿਹਾ ਕਿ ਅਕਾਲੀ ਦਲ ਜਥੇਦਾਰ ਸਾਹਿਬਾਨਾਂ ਦਾ ਹੁਕਮ ਨਹੀਂ ਮੰਨ ਰਿਹਾ ਜੀ, ਅਕਾਲੀ ਦਲ ਇਹ ਨਹੀਂ ਕਰ ਰਿਹਾ ਜੀ, ਅਕਾਲੀ ਦਲ ਉਹ ਨਹੀਂ ਕਰ ਰਿਹਾ ਜੀ। ਪਹਿਲਾਂ ਤਾਂ ਇਹਨਾਂ ਨੂੰ ਬਾਹਰ ਨੱਠਣ ਦੀ ਬਹੁਤ ਕਾਹਲੀ ਸੀ। ਹੋਰ ਵੀ ਹੈਗੇ ਸਾਡੇ ਸੁਧਾਰ ਲਹਿਰ ਵਾਲੇ, ਇਹ ਸੁਧਾਰ ਲਹਿਰ ਨਹੀਂ, ਇਹ ਨਿਘਾਰ ਲਹਿਰ ਸੀ।
ਸੱਚ ਸੱਚ ਰਹਿਣਾ, ਝੂਠ ਝੂਠ ਰਹਿਣਾ, ਪਰ ਇੱਕ ਏਜੰਡਾ ਲੈ ਕੇ ਆਏ ਸੀ। ਚੁੱਪ ਤਾਂ ਸੀ ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਬੰਨ੍ਹੇ ਹੋਏ, ਪਰ ਬਾਰ-ਬਾਰ ਇਹਨਾਂ ਵੱਲੋਂ ਬਿਆਨ, ਬਾਰ-ਬਾਰ ਪਾਰਟੀ ਨੂੰ ਜਾਂ ਲੀਡਰਸ਼ਿਪ ਨੂੰ ਘੇਰਨ ਦੀ ਜਾਂ ਬਦਨਾਮ ਕਰਨ ਦੀ ਕੋਸ਼ਿਸ਼ ਨੇ ਇਹ ਮਜਬੂਰ ਕੀਤਾ ਕਿ ਇਹਨਾਂ ਦਾ ਜਵਾਬ ਠੋਕ ਕੇ ਦਿੱਤਾ ਜਾਵੇ, ਖਾਸ ਕਰਕੇ ਉਹਨਾਂ ਗੱਲਾਂ ਦਾ ਜਿਹੜੀਆਂ ਗੱਲਾਂ ਨੂੰ ਲੈ ਕੇ ਯਾਰ ਛੇਵੇਂ ਪਾਤਸ਼ਾਹ ਦੇ ਤਖਤ ਦੇ ਅੱਗੇ ਝੂਠ। ਮੈਂ ਤਾਂ ਹੈਰਾਨ ਹਾਂ। ਚੰਦੂਮਾਜਰਾ ਸਾਹਿਬ, ਤੁਸੀਂ ਵੀ ਯੂਥ ਦੇ ਪ੍ਰਧਾਨ ਰਹੇ ਹੋ, ਪਹਿਲੇ ਪ੍ਰਧਾਨ ਸੀ, ਅੱਜ ਮੈਂ ਵੀ ਯੂਥ ਦਾ ਪ੍ਰਧਾਨ ਹਾਂ। ਤੁਸੀਂ ਸਾਨੂੰ ਕੀ ਵਿਰਾਸਤ ਵਿੱਚ ਦੇ ਕੇ ਗਏ ਹੋ? ਇਹਦਾ ਮਤਲਬ ਕਿ ਤੁਸੀਂ ਜੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲ ਗਏ, ਇਹਦਾ ਮਤਲਬ ਪੂਰੀ ਜ਼ਿੰਦਗੀ ਤੁਸੀਂ ਜਿਹੜੀ ਸਿਆਸਤ ਕੀਤੀ ਹੈ, ਉਹ ਕਿਹੜੇ ਲੈਵਲ ਦੀ ਕੀਤੀ ਹੋਊਗੀ, ਇਹਦਾ ਇਹ ਰਿਜ਼ਲਟ ਹੈ ਸਾਰੀ ਕੌਮ ਦੇ ਸਾਹਮਣੇ। ਤੇ ਇਹਨਾਂ ਦੇ ਨਾਲ ਸਪੋਰਟ ਕਰਨ ਵਾਲੇ ਜਾਂ ਇਹਨਾਂ ਦੀ ਚੱਕ ਤੇ ਚੱਲਣ ਵਾਲੇ, ਮੈਂ ਤਾਂ ਹੈਰਾਨ ਹਾਂ ਕਿ ਕਿਹੋ ਜਿਹੇ ਬੰਦੇ ਹੋਣਗੇ। ਮੈਂ ਤੁਹਾਨੂੰ ਵੀਡੀਓ ਦਿਖਾਉਣਾ ਹੁਣ। ਪਹਿਲਾਂ ਮੈਂ ਉਹ ਵੀਡੀਓ 5-7 ਮਿੰਟ ਦੀ ਆ, ਪਹਿਲੀ 3-4 ਮਿੰਟ ਦੀ ਜਿਹੜੀ ਜੋ ਕੁਝ 2 ਦਸੰਬਰ ਨੂੰ ਹੋਇਆ, ਉਹ ਤੋਂ ਬਾਅਦ 2015 ਚ ਕੀ ਕੁਝ ਕਿਹਾ ਸੀ, ਉਹ ਕੱਲੀ ਕੱਲੀ ਗੱਲ ਮੈਂ ਐਕਸਪਲੇਨ ਕਰੂੰਗਾ। ਮੀਡੀਆ ਨੂੰ ਬੇਨਤੀ ਆ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ, ਤਖਤ ਦੇ ਸਾਹਮਣੇ ਝੂਠ ਬੋਲ ਕੇ ਗਏ ਇੱਕ ਲੀਡਰ ਦੀ, ਮੈਂ ਸਮਝਦਾ ਕਿ ਕਰਤੂਤ ਆ, ਇਹਨੂੰ ਜ਼ਰੂਰ ਦੁਨੀਆ ਦੇ ਸਾਹਮਣੇ ਲਿਆਂਦਾ ਜਾਵੇ ਤੇ ਇਹ ਪਤਾ ਲੱਗ ਸਕੇ ਕਿ ਸੱਚੇ ਕੌਣ ਨੇ, ਝੂਠੇ ਕੌਣ ਨੇ। ਉਹ ਵੀ ਸੀ ਜਿਨ੍ਹਾਂ ਨੇ ਤਕਰੀਰਾਂ ਨਹੀਂ ਕੀਤੀਆਂ ਤੇ ਸਾਰਾ ਕੁਝ ਝੋਲੀ ਪਾਇਆ, ਜਿਹਦੇ ਵਿੱਚ ਰਤਾ ਭਰ ਵੀ ਕੋਈ ਗੱਲ ਨਹੀਂ ਸੀ। ਪਰ ਉਹ ਵੀ ਨੇ ਜਿਨ੍ਹਾਂ ਨੇ ਸਾਰਾ ਕੁਝ ਕਿਹਾ ਤੇ ਸਰੇਆਮ ਮੁੱਕਰ ਗਏ। ਆਹ ਸੁਣ ਲਓ।
ਸਾਡੇ ਕੋਲੇ ਪਾਰਟੀਆਂ ਲੜੀਆਂ ਨੇ, ਇਹ ਤੁਸੀਂ ਕਹਿੰਦੇ ਹੋ, ਉਹ ਕਹਿੰਦੇ ਵੀ ਨਹੀਂ, ਤਾਂ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਦੇ ਸਾਹਮਣੇ ਅਸੀਂ ਕਹਿੰਦੇ ਕਿ ਗੁਰੂ ਹਰਗੋਬਿੰਦ ਸਾਹਿਬ, ਮੈਂ ਬਿਲਕੁਲ ਸਮਰਥਨ ਨਹੀਂ ਕੀਤਾ। ਸਾਹਮਣੇ ਹੋ।
ਮੈਂ ਥੋੜਾ ਥੋੜਾ ਦੱਸੀ ਜਾਵਾਂ, ਜਥੇਦਾਰ ਸਾਹਿਬ ਪੁੱਛ ਰਹੇ ਕਿ ਭਾਈ ਜੇ ਤਾਂ ਕੋਈ ਬਿਆਨ ਨਹੀਂ ਕੀਤਾ, ਜੇ ਤਾਂ ਕੋਈ ਸਮਰਥਨ ਨਹੀਂ ਕੀਤਾ, ਤੂੰ ਤਹਿਸੀਲ ਦੇ ਸਾਹਮਣੇ ਆ ਕੇ, ਹਰਗੋਬਿੰਦ ਸਾਹਿਬ ਦੇ ਸਾਹਮਣੇ ਖੜ ਕੇ ਕਹਿ, ਤੂੰ ਸੰਗਤ ਦੇ ਸਾਹਮਣੇ ਖੜ ਕੇ। ਉਹ ਕਹਿ ਰਿਹਾ ਵੀ ਹਾਂ, ਮੈਂ ਬਿਲਕੁਲ ਕੋਈ ਇਹਦਾ ਸਮਰਥਨ ਨਹੀਂ ਕੀਤਾ, ਮੇਰਾ ਤਾਂ ਬਿਆਨ ਪਾਰਟੀ ਨੇ ਐਵੇਂ ਹੀ ਲਾ ਦਿੱਤਾ।
ਉਹਨਾਂ ਦੇ ਗੱਲ
ਤੇ ਮੈਂ ਕਿਹਾ ਕਿ ਮੇਰਾ ਬਿਆਨ ਗਲਤ ਲਾਇਆ ਗਿਆ। ਕਹਿੰਦੇ ਸਵਾਲ ਹੀ ਪੈਦਾ ਨਹੀਂ ਹੁੰਦਾ, ਮੈਂ
ਮਾਫੀ, ਦੂਰ ਪਰਦੇਸੀ ਵਾਲਾ ਫੈਸਲਾ ਚੰਦੂਮਾਜਰਾ ਆ ਬਿਆਨ ਹੈ ਤੁਹਾਡਾ।
ਤੇ ਹਲੇ 2 ਤਰੀਕ ਦੀ ਵੀਡੀਓ ਚੱਲ ਰਹੀ ਹੈ ਜਿਹੜੀ ਆ ਸਾਰੀ ਦੁਨੀਆ ਨੇ ਦੇਖੀ ਹੈ, ਅਗਲੀ ਵੀ ਨਾਲ ਹੀ ਆਊਗੀ।
ਡਾਕਟਰ ਕੋਲੋਂ ਮੈਂ ਬਲਕਿ ਗੁੱਸੇ ਦੇ ਨਾਲ ਮੈਂ ਦੋਸਤ ਲਿਆ ਕੇ ਮੇਰਾ ਬੈਗ ਕਿਹਨੇ ਲਾਇਆ? ਉਹ ਕਿੱਥੇ ਆ ਜਿਹੜਾ ਇਹਦੇ ਖੰਡਨ ਚ ਬਿਆਨ ਲੱਗੇ?
ਮੈਂ ਸਾਰਾ ਕੁਝ
ਝਿੰਜਰ ਸਾਹਿਬ, ਇਹਦੇ ਵਿੱਚੋਂ ਖੰਡਨ ਦੀ ਬਿਆਨ ਦੀ ਗੱਲ ਕਰ
ਮੈਂ ਇੱਕ ਮਿੰਟ, ਹੁਣ ਮੇਰੀ ਬੇਨਤੀ ਹੈ ਕਿ ਬੜਾ ਇਹ ਸੱਚ ਤੇ ਝੂਠ ਦਾ ਮਸਲਾ ਹੈ। ਚਲੋ ਮੈਂ ਤੁਹਾਨੂੰ ਅੱਗੇ ਕੱਢ ਕੇ ਕੋਈ 6-7 ਮਿੰਟ ਦੀ ਵੀਡੀਓ ਆ, ਤੁਹਾਨੂੰ ਦਿਖਾ ਦਿਆਂ ਕਿ ਕਿਵੇਂ ਉਹਨਾਂ ਨੇ ਉੱਥੇ ਉਹ ਮੁੱਕਰ ਗਏ। ਪਰ ਜਿਹੜੀ ਵੀਡੀਓ ਹੁਣ ਮੈਂ ਦਿਖਾਉਣ ਲੱਗਿਆ, ਇਹ ਸਾਬਤ ਕਰੇਗੀ ਕਿ 2015 ਦੇ ਵਿੱਚ ਕਿਵੇਂ ਚੰਦੂਮਾਜਰਾ ਸਾਹਿਬ ਰਾਮ ਰਹੀਮ ਜੀ ਕਹਿ ਕੇ ਸੰਬੋਧਨ ਕਰ ਰਹੇ ਨੇ ਕਿ ਅੱਜ ਉਹ ਤਾਂ ਕਹਿੰਦੇ ਕੋਈ ਗੱਲ ਹੀ ਨਹੀਂ, ਉਹ ਤਾਂ ਮਾਫ ਕਰਤੇ ਤਾਂ ਕੋਈ ਖਾਸ ਗੱਲ ਨਹੀਂ। ਆ ਸੁਣੋ।
ਉਹਦੇ ਤੋਂ ਔਰ ਹਰ ਸਿੱਖ ਤੋਂ ਇਹ ਤਵੱਕੋ ਵੀ ਕਰਦਾ ਵੀ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਿਹੜਾ ਉਹਦੀ ਪਾਲਣਾ ਕਰੇ।
ਆ 2015 ਦੀ ਵੀਡੀਓ ਆ।
ਸਵਾਲ ਜਵਾਬ ਦੋਵੇਂ ਕਰੇ, ਉਹ ਤਾਂ ਮੇਰਾ ਖਿਲਾਫ ਜਵਾਬ ਦੋਵੇਂ ਉਲਟਾ ਪੁੱਠਾ ਜਾਇਆ ਗੱਲ ਹੁੰਦੀ ਆ। ਸੋ ਇਸ ਕਰਕੇ ਇਹ ਪਰੰਪਰਾ ਵੀ ਆ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਵਿਸ਼ਵਾਸ ਰੱਖਣ ਵਾਲੇ ਲੋਕਾਂ ਦੇ ਸੋਚ ਵੀ ਹਮੇਸ਼ਾ ਇਹੀ ਹੈ ਕਿ ਜੋ ਫਰਮਾਨ ਆਏ ਉਹਨੂੰ ਲਾਗੂ ਕਰੋ। ਸ਼੍ਰੋਮਣੀ ਅਕਾਲੀ ਦਲ ਤਾਂ ਇਹਦੀ ਪਹਿਰੇਦਾਰੀ ਕਰਦਾ।
ਅੱਗੇ ਜਿਹੜੇ ਕੋ ਕੀਤੀ ਗਈ
ਇਹ ਕਹਿਣਾ ਜਿਹੜੀ ਸਰਾਸਰ ਗਲਤ ਆ, ਜਿਹੜੇ ਕਹਿੰਦੇ ਨੇ ਇਹਦੇ ਤੋਂ ਵੀ ਰਾਜਸੀ ਲਾਹਾ ਲੈਣ ਲਈ ਜਾਂ 2017 ਦੀ ਇਲੈਕਸ਼ਨ ਨੂੰ ਮੁੱਖ ਰੱਖ ਕੇ ਫੈਸਲਾ ਕਰਾਇਆ ਗਿਆ ਜਾਂ ਲਿਆ ਗਿਆ, ਇਹ ਸਰਾਸਰ ਗਲਤ ਆ। ਕਿਉਂਕਿ ਜਦੋਂ ਇਹ ਰਾਮ ਰਹੀਮ ਜੀ ਨੂੰ ਪੰਥ ਤੋਂ
ਕਹਿੰਦਾ ਜਦੋਂ ਰਾਮ ਰਹੀਮ ਜੀ ਨੂੰ ਪੰਥ ਤੋਂ ਛੇਕਿਆ ਗਿਆ, ਸੁਣ ਲਓ, ਮਤਲਬ ਇਹ ਫਸੀਲ ਤੇ ਖੜ ਕੇ ਉੱਥੇ ਅਕਾਲ ਤਖਤ ਦੇ ਸਾਹਮਣੇ ਕਰਕੇ ਕਹਿੰਦੇ ਕਿ ਮੈਂ ਕੋਈ ਸਪੋਰਟ ਨਹੀਂ ਕੀਤੀ ਰਾਮ ਰਹੀਮ ਦੀ, ਮੈਂ ਕੋਈ ਉੱਥੇ ਮਤਲਬ ਉਹਦੇ ਹੱਕ 'ਚ ਮਤਲਬ ਗੱਲ ਨਹੀਂ ਕੀਤੀ। ਮਤਲਬ ਉਹ ਇਹ ਕਹਿ ਰਹੇ ਨੇ, ਕਹਿੰਦੇ ਜਦੋਂ ਰਾਮ ਰਹੀਮ ਜੀ ਨੂੰ ਮਤਲਬ ਛੇਕਿਆ ਗਿਆ।
ਜਾਂ ਉਹਦੇ ਪੈਰੋਕਾਰਾਂ ਨਾਲ ਸਾਂਝ ਪਾਉਣ ਤੋਂ ਉਹ ਰੋਕਿਆ ਸੀ ਸਿੱਖ ਸੰਪਰਦਾ ਨੂੰ, ਲੋਕਾਂ ਨੂੰ, ਸ੍ਰੀ ਅਕਾਲ ਤਖਤ ਸਾਹਿਬ ਵੱਲੋਂ। ਉਦੋਂ ਵੀ ਬਥੇਰੀਆਂ ਚੋਣਾਂ ਸੀ, ਜਦ ਤੋਂ ਅਸੈਂਬਲੀ ਚੋਣਾਂ ਵੀ ਆਈਆਂ, ਪਾਰਲੀਮੈਂਟ ਦੀਆਂ ਚੋਣਾਂ ਵੀ ਦੋ ਆਈਆਂ, ਤੇ ਸ਼੍ਰੋਮਣੀ ਅਕਾਲੀ ਦਲ ਨੇ ਕਦੇ ਰਾਜਸੀ ਲਾਹਾ ਲੈਣ ਲਈ ਨਹੀਂ ਇਹ ਸੋਚਿਆ। ਤੇ ਉਦੋਂ ਵੋਟਾਂ ਦੀ ਪਰਵਾਹ ਕੀਤੇ ਬਿਨਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਪਾਲਣਾ ਕੀਤੀ ਉਦੋਂ ਵੀ। ਹੁਣ ਵੀ ਜਿਹੜੀ ਗੱਲ ਆ, ਹੁਣ ਕੋਈ ਇਹਦੇ ਚ ਰਾਜਸੀ ਲਾਹਾ ਲੈਣ ਵਾਲੀ ਗੱਲ ਨਹੀਂ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੇ ਜੋ ਉਹਨਾਂ ਦੀ ਸੰਤੁਸ਼ਟੀ ਹੋਈ ਆ ਸਪਸ਼ਟੀਕਰਨ ਤੋਂ ਬਾਅਦ, ਮੈਂ ਸਮਝਦਾ ਉਹਦੇ ਤੋਂ ਬਾਅਦ ਉਹਨਾਂ ਨੇ ਫੈਸਲਾ ਕੀਤਾ, ਸਾਨੂੰ ਉਹ ਮਨਜ਼ੂਰ ਆ। ਕਈ ਕਹਿੰਦੇ ਨੇ ਜੀ ਵੀ ਉੱਥੇ ਜਾ ਕੇ, ਰਵਾਇਤ ਰਹੀ ਆ ਹੁਣ ਤੱਕ ਵੀ ਬੰਦਾ ਜਾ ਕੇ ਪੇਸ਼ ਕਰੇ। ਨਵੇਂ ਸਾਧਨ ਆ ਗਏ, ਨਵੇਂ ਤਰੀਕਿਆਂ ਆ ਗਈਆਂ, ਮਤਲਬ ਮੀਡੀਆ, ਹੁਣ ਵੀਡੀਓ ਗ੍ਰਾਫੀ ਕਰਾ ਕੇ ਕਿਸੇ ਦੀ ਸਟੇਟਮੈਂਟ ਉਹ ਸਰਟੀਫਿਕੇਟ ਬਣੇ।
ਕਹਿੰਦੇ ਹੁਣ ਤਾਂ ਵੀਡੀਓਗ੍ਰਾਫੀ ਆ ਗਈ, ਬਹੁਤ ਕੁਝ ਆ ਗਿਆ, ਨਵੀਂ ਤਕਨੀਕ ਆ ਗਈ, ਹੁਣ ਆਉਣ ਦੀ ਲੋੜ ਨਹੀਂ, ਹੁਣ ਤਾਂ ਏਦਾਂ ਹੀ ਮਾਫੀ ਆ। ਮਤਲਬ ਦਿਖਾਉਣ ਦਾ ਕਾਰਨ ਇਹ ਹੈ ਕਿ ਉਦਣ ਤੁਸੀਂ ਕਹਿੰਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨਹੀਂ ਮੰਨ ਰਿਹਾ। ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨੇ ਤਾਂ ਸਾਰੇ ਹੁਕਮ ਮੰਨ ਲਏ ਬਿਨਾਂ ਤਕਰੀਰ ਤੋਂ, ਬਿਨਾਂ ਕਿਸੇ ਗੱਲ ਤੋਂ, ਪਰ ਤੁਸੀਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਐਡਾ ਵੱਡਾ ਝੂਠ ਬੋਲ ਕੇ ਆਏ ਹੋ। ਇਹ ਸਾਰੀ ਦੁਨੀਆ ਦੇ ਵਿੱਚ ਇਹ ਦਿਖਣਾ, ਇਹ ਵੀਡੀਓ ਹੁਣ ਤੁਹਾਡੀਆਂ ਵਾਇਰਲ ਹੋਣਾ ਹੈ ਕਿ ਕਿਵੇਂ ਮਤਲਬ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਝੂਠ ਬੋਲ ਕੇ ਆਏ ਹੋ। ਥੋੜੀ ਜਿਹੀ ਰਹਿ ਗਈ, ਹੋਰ ਸੁਣੋ।
ਅਦਾਲਤਾਂ ਦੇ ਵਿੱਚ ਬਲਕਿ ਵਿਟਨੈਸ ਜਿਹੜਾ ਉਹ ਵੀਡੀਓ ਕਾਨਫਰੰਸ ਰਾਹੀਂ ਪ੍ਰਵਾਨ ਕਰਦੀਆਂ ਅਦਾਲਤਾਂ। ਕਈ ਬੰਦੇ ਗਏ ਵੀ ਤਾਂ
ਕਹਿੰਦੇ ਅਕਾਲ ਤਖਤ ਸਾਹਿਬ, ਕਹਿੰਦੇ ਹੁਣ ਤਾਂ ਅਦਾਲਤ ਦੇ ਵਿੱਚ ਵੀਡੀਓਗ੍ਰਾਫੀ ਚੱਲ ਜਾਂਦੀ ਹੈ, ਹੁਣ ਤਾਂ ਉੱਥੇ ਵੀ ਕੋਈ ਜਾਣਾ ਜ਼ਰੂਰੀ ਨਹੀਂ ਹੈਗਾ, ਹੁਣ ਤਾਂ ਵੀ ਜਿਹੜਾ ਮਾਫ ਕਰਤੇ ਠੀਕ ਹੈ।
ਉਹ ਜਿਹੜੇ ਬੰਦੇ ਗਏ, ਜੇ ਉਹਨੇ ਕਿਸੇ ਨੇ ਜਥੇਦਾਰ ਸਾਹਿਬਾਨ ਦੀ, ਸਿੰਘ ਸਾਹਿਬਾਨ ਦੀ ਸੂਚੀ ਨਹੀਂ ਕਰਾਈ, ਉਹਨਾਂ ਨੇ ਮਤਲਬ ਇੱਕ ਅੱਗੇ ਸਵਾਲ ਖੜੇ ਕਰਨਾ ਸ਼ੁਰੂ ਕਰਤੇ, ਮਤਲਬ ਨਿਮਰਤਾ ਨਾਲ ਸਪਸ਼ਟੀਕਰਨ ਦੇਣ ਦੀ ਥਾਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਵੰਗਾਰਨਾ ਸ਼ੁਰੂ ਕਰਤਾ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਤੋਂ ਸਵਾਲ ਪੁੱਛਣੇ ਸ਼ੁਰੂ ਕਰਤੇ। ਤੇ ਫਿਰ ਉਹਨਾਂ ਦਾ ਕਿਵੇਂ ਮਾਫ ਕੀਤਾ ਜਾਂਦਾ?
ਮਤਲਬ ਮੈਂ ਤਾਂ ਹੈਰਾਨ ਹੈ ਵੀ ਹੁਣ ਜਿਹੜੇ ਲੀਡਰ, ਕੋਈ ਡਰ ਭੈ ਹੀ ਨਹੀਂ ਹੈ ਗੁਰੂ ਦਾ, ਕੋਈ ਗੁਰੂ ਦਾ ਡਰ ਭੈ ਨਹੀਂ, ਕੋਈ ਸੱਚ ਝੂਠ ਦਾ ਮਕਸਦ ਨਹੀਂ। ਮਕਸਦ ਇੱਕੋ ਹੈ ਕਿ ਸਾਡੀ ਲੰਬਰਦਾਰੀ ਕਿਵੇਂ ਚੱਲੇਗੀ। ਪਰ ਅਕਾਲ ਪੁਰਖ ਉਹ ਬਹੁਤ ਵੱਡਾ ਹੈ, ਉਹ ਸੱਚ ਤੇ ਝੂਠ ਦਾ ਨਿਤਾਰਾ ਕਰਦਾ ਹੈ, ਕਿਉਂਕਿ ਉਹਦੀ ਰਜ਼ਾ ਬਿਨਾਂ ਪੱਤਾ ਨਹੀਂ ਹਿੱਲਦਾ। ਬੇਸ਼ੱਕ ਤੁਸੀਂ ਕਿਹੜੀਆਂ ਤਾਕਤਾਂ ਦੇ ਧੱਕੇ ਚੜ੍ਹ ਕੇ ਅਕਾਲੀ ਦਲ ਨੂੰ ਢਾਹ ਲਾਉਣ ਨੂੰ ਕਸਰ ਨਹੀਂ ਛੱਡੀ, ਕਿਉਂਕਿ ਤੁਹਾਡਾ ਵੀ ਹੋਮ ਟਾਊਨ ਆਹ ਦੋ ਤਿੰਨ ਜ਼ਿਲ੍ਹੇ ਤੇ ਸਾਡਾ ਵੀ ਹੋਮ ਟਾਊਨ ਇੱਥੇ ਹੀ ਹੈ, ਕਿਉਂਕਿ ਇਹ ਛੋਟੇ ਛੋਟੇ ਫਤਿਹਗੜ੍ਹ, ਮੋਹਾਲੀ ਜ਼ਿਲ੍ਹੇ ਨੇ, ਪਟਿਆਲਾ ਨਾਲ। ਪੂਰੀ ਦੁਨੀਆ ਦੇ ਵਿੱਚ ਕੀ ਤੁਸੀਂ ਇਹ ਸਾਡੇ ਮਤਲਬ ਇਲਾਕੇ ਦੀ, ਸਾਡੇ ਜ਼ਿਲ੍ਹਿਆਂ ਦੀ ਤੁਸੀਂ ਲੀਡਰ ਰਹੇ ਹੋ ਇੰਨਾ ਲੰਬਾ ਸਮਾਂ, ਮਤਲਬ ਪੂਰੀ ਦੁਨੀਆ ਦੇ ਵਿੱਚ ਕੀ ਮੂੰਹ ਦਿਖਾਵਾਂਗੇ ਕਿ ਸਾਡੇ ਇਹੋ ਜਿਹੇ ਲੀਡਰ ਜਿਹੜੇ ਇੰਨੇ ਇੰਨੇ ਸਾਲ ਤੋਂ ਇਲੈਕਸ਼ਨ ਲੜ ਰਹੇ ਨੇ, ਉਹ ਐਡੇ ਝੂਠੇ ਨੇ ਕਿ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਵੀ ਝੂਠ ਬੋਲੇ ਹੁੰਦੇ ਨੇ। ਇਹ ਸੱਚ ਬੋਲਣ ਲਈ ਸਾਨੂੰ ਕਿਸੇ ਦਾ ਡਰ ਭੈ ਨਹੀਂ, ਡਰ ਭੈ ਉਸ ਅਕਾਲ ਪੁਰਖ ਦਾ, ਕਿਉਂਕਿ ਇਹ ਤੁਹਾਡੇ ਚਿਹਰੇ ਅੱਗੇ ਲਿਆਉਣੇ ਜ਼ਰੂਰੀ ਨੇ। ਕਿਉਂਕਿ ਮੈਂ ਸਮਝਦਾ ਕਿ ਬਦਨਾਮ ਹੋਰ ਹੋਏ, ਪਰ ਅਕਾਲੀ ਦਲ ਨੂੰ ਇਹੋ ਜਿਹੇ ਲੀਡਰਾਂ ਨੇ ਕੱਲੇ ਕੱਲੇ ਦਾ, ਮੈਂ ਪਹਿਲਾਂ ਵੀ ਇਹ ਕਹਿੰਦਾ ਰਿਹਾ, ਕੱਲੇ ਕੱਲੇ ਦਾ ਕੱਚਾ ਚਿੱਟਾ ਚਿੱਠਾ ਬੋਲਾਂਗੇ ਕੱਲੇ ਕੱਲੇ ਦਾ, ਕਿਉਂਕਿ ਜੋ ਅਕਾਲੀ ਦਲ ਦਾ ਨੁਕਸਾਨ ਹੋਇਆ, ਮੈਂ ਸਮਝਦਾ ਕਿ ਇਹ ਤੁਹਾਡੇ ਵਰਗੇ ਲੀਡਰਾਂ ਨੇ ਕਰਕੇ ਹੋਇਆ।
ਕੱਲਾ ਕੱਲਾ ਹਲਕਾ, ਕੱਲਾ ਕੱਲਾ ਜ਼ਿਲ੍ਹਾ ਤਰਸਾਇਆ ਪਿਆ ਤੁਸੀਂ। ਅਕਾਲੀ ਦਲ ਨੂੰ ਮਾਰਨ ਦੇ ਵਿੱਚ ਕਸਰ ਕੋਈ ਨਹੀਂ ਛੱਡੀ, ਅਕਾਲੀ ਦਲ ਨੂੰ ਡੁੱਬਣ ਵਿੱਚ ਕਸਰ ਕੋਈ ਨਹੀਂ ਛੱਡੀ। ਜਦੋਂ ਸਰਕਾਰ ਸੀ ਉਦੋਂ ਤੁਸੀਂ ਸਭ ਤੇ ਮੂਹਰੇ ਸੀ, ਜਦੋਂ ਆਪੋਜੀਸ਼ਨ ਆਈ, ਸਰਕਾਰਾਂ ਗਈਆਂ, ਉਦੋਂ ਤੁਸੀਂ ਮਤਲਬ ਸਵਾਲ ਜਵਾਬ ਚੱਕਣ ਲੱਗੇ, ਤੇ ਅੱਜ ਹਾਲਾਤ ਇਹ ਨੇ ਕਿ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ੍ਹ ਕੇ ਵੀ ਮੁੱਕਰ ਗਏ। ਬੀਬੀ ਜਗੀਰ ਕੌਰ ਦਾ ਵੀ ਇਹ ਵੀਡੀਓ ਆ, ਬੀਬੀ ਜਗੀਰ ਕੌਰ ਦੀ ਤੁਹਾਨੂੰ ਦਿਖਾ ਦਿੰਦੇ ਹਾਂ। ਮਤਲਬ ਉਹ ਵੀ ਸਰੇਆਮ ਹੀ ਮੁੱਕਰ ਗਏ ਉੱਥੇ ਕਿ ਮੈਂ ਤਾਂ
8 ਤੋਂ 12 ਦੀ ਕੈਬਨਿਟ ਵਿੱਚ ਮੈਂ 12 ਤੋਂ 17 ਦੀ ਕੈਬਨਿਟ ਵਿੱਚ ਮੈਂ 14 ਮਾਰਚ ਤੋਂ ਸਹੁੰ ਚੁੱਕੀ ਹੈ, 30 ਮਾਰਚ ਨੂੰ ਰਜ਼ਾਈ ਹੈ। ਕੋਈ ਵੀ
ਇਹ 2000 ਆਹ ਹੁਣ 2 ਦਸੰਬਰ ਦੀ ਵੀਡੀਓ ਆ।
ਇਹਨਾਂ ਦੇ ਗੁਰਮਤਾ ਕਰਕੇ ਜੋ ਵੀ ਜਾਣ ਦੇਣ ਸਿੱਖ ਕੌਮ ਨੇ ਮੰਨਣਾ।
ਆ 2015 ਦੀ ਹੈ।
ਇਸ ਕਰਕੇ ਜਿਹੜਾ ਗੁਰਮਤਾ ਹੋਇਆ, ਜਿਹੜੀ ਦੁਬਿਧਾ ਪਈ ਸੀ ਕੌਮ ਦੇ ਵਿੱਚ, ਉਹਨੂੰ ਕੱਢਣ ਵਾਸਤੇ ਜੋ ਸਿੰਘ ਸਾਹਿਬਾਨਾਂ ਨੇ ਫੈਸਲਾ ਕੀਤਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰਾਂ ਨੇ ਸਾਰਿਆਂ ਨੇ ਤਸੱਲੀ ਤੇ ਸੰਤੁਸ਼ਟੀ ਕਰੀ ਵੀ ਸਾਨੂੰ ਤਸੱਲੀ ਹੈ ਕਿ ਕਿਉਂਕਿ ਜਿਸ ਤਰ੍ਹਾਂ ਸੁਪਰੀਮ ਕੋਰਟ ਨੂੰ ਕਾਨੂੰਨੀ ਤੌਰ ਤੇ ਆਪਾਂ ਚੱਲ
ਮਤਲਬ ਹਾਲਾਤ ਇਹ ਨੇ ਕਿ ਕੋਈ ਡਰ ਭੈ ਨਹੀਂ ਹੈ। ਬੀਬੀ ਜੀ, ਤੁਸੀਂ ਐਸਜੀਪੀਸੀ ਦੇ ਪ੍ਰਧਾਨ ਰਹੇ ਲਏ, ਮਤਲਬ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਡਰ ਭੈ ਹੀ ਨਹੀਂ ਹੈ ਤੁਹਾਨੂੰ ਕੋਈ। ਸੋ ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਰੱਖੀ ਹੈ, ਇਹਦਾ ਇੱਕੋ ਮਕਸਦ ਹੈ। ਇਹ ਹਾਲਾਂਕਿ ਇਹ ਲੀਡਰ ਬਾਰ-ਬਾਰ ਅਕਾਲੀ ਦਲ ਨੂੰ ਨਿਸ਼ਾਨਾ ਬਣਾ ਰਹੇ ਨੇ, ਰੋਜ਼ ਅਕਾਲੀ ਦਲ ਨੂੰ ਨਿੰਦਦੇ ਨੇ, ਝੂਠਾ ਸਾਨੂੰ ਕਹਿੰਦੇ ਨੇ ਕਿ ਜੀ ਫੈਸਲੇ ਨਹੀਂ ਮੰਨੇ ਜੀ। ਤੇ ਮੈਂ ਹੈਰਾਨ ਹਾਂ, ਉਹ ਬੰਦੇ ਇਹਨਾਂ ਦਾ ਸਮਰਥਨ ਕਰਦੇ ਨੇ ਜਿਨ੍ਹਾਂ ਨੇ ਕਿੰਨੇ ਸਾਲਾਂ ਤੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਤਿਕਾਰਯੋਗ ਜਥੇਦਾਰ ਸਾਹਿਬਾਨ, ਉਹਨਾਂ ਬਾਰੇ ਕਿੰਨਾ ਕੁਝ ਮਾੜਾ ਬੋਲਿਆ ਤੇ ਉਹਨਾਂ ਨੂੰ ਕਦੇ ਜਥੇਦਾਰ ਮੰਨੇ ਹੀ ਨਹੀਂ ਉਹ। ਤੇ ਜਿਹੜੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ੍ਹ ਕੇ ਝੂਠ ਬੋਲਦੇ ਨੇ, ਸਾਰੇ ਮਿਲ ਕੇ ਅਕਾਲੀ ਦਲ ਨੂੰ ਨਿੰਦਣ ਤੋਂ ਬਿਨਾਂ ਹੋਰ ਕੋਈ ਰੋਜ਼ ਕੰਮ ਨਹੀਂ। ਹਰ ਰੋਜ਼ ਸਿਰਫ ਅਕਾਲੀ ਦਲ ਨੂੰ ਮਾੜਾ ਕਹਿਣਾ, ਅਕਾਲੀ ਦਲ ਦੀ ਕੱਲੀ ਕੱਲੀ ਗੱਲ ਨੂੰ ਲਿਆ ਕੇ ਢੇੜਨਾ। ਉਹ ਇੰਨਾ ਜ਼ੋਰ ਜੇ ਤੁਸੀਂ ਅਕਾਲੀ ਦਲ ਤਕੜਾ ਕਰਨ ਲਈ ਪਹਿਲਾਂ ਲਾ ਦੇ ਸੱਚੋ ਮੰਨੋ, ਤਾਂ ਅਕਾਲੀ ਦਲ ਕਮਜ਼ੋਰ ਹੁੰਦਾ ਹੀ ਨਾ। ਅਕਾਲੀ ਦਲ ਦਾ 100 ਸਾਲ ਤੋਂ ਵੱਧ ਲੰਬਾ ਇਤਿਹਾਸ ਹੈ। ਮੈਂ ਸਪਸ਼ਟ ਕਹਿੰਦਾ ਕਿ ਅਕਾਲੀ ਦਲ ਦੇ ਉਤਰਾਅ ਚੜ੍ਹਾਅ ਆਉਂਦੇ ਰਹੇ ਨੇ, ਪਰ ਅਕਾਲੀ ਦਲ ਦੇ ਵਿੱਚ ਰਹਿ ਕੇ ਬੰਦਿਆਂ ਨੇ ਵੱਧ ਨੁਕਸਾਨ ਕੀਤਾ। ਇਹਦੀਆਂ ਉਦਾਹਰਨਾਂ ਦਿੱਤੀਆਂ ਕਿ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ੍ਹ ਕੇ ਮੁੱਕਰ ਗਏ, ਵੀਡੀਓ ਪਈਆਂ ਸਰੇਆਮ। ਤੁਸੀਂ ਸੋਚੋ ਕਿ ਕੋਰ ਕਮੇਟੀ 'ਚ ਮੈਂ ਨਾਲ ਰਿਹਾ ਹੁਣ 1.5-2 ਸਾਲ ਤੋਂ, ਕੀ ਕੁਝ ਅੰਦਰ ਕਰਦੇ ਸੀ ਕਿ ਕਰੋ ਜੀ ਆਹ ਸਮਝੌਤਾ, ਕਰੋ ਜੀ ਆਹ ਗੱਲ, ਪਾ ਦਿਓ ਪਾਰਟੀ ਨੂੰ ਲੰਬੇ। ਤੇ ਜਦੋਂ ਨਹੀਂ ਮੰਨਿਆ, ਕਹਿੰਦੇ ਜੀ ਅਸੀਂ ਬਾਗੀ ਹਾਂ, ਹੁਣ ਅਸੀਂ ਸੁਧਾਰ ਕਰਾਂਗੇ। ਤੇ ਹੁਣ ਵਿੱਚ ਆਉਣ ਨੂੰ ਵੀ ਕਾਹਲੇ ਨੇ, ਹੁਣ ਸਰ ਵੀ ਨਹੀਂ ਰਿਹਾ। ਸੋ ਮੇਰੀ ਪਾਰਟੀ ਨੂੰ ਬੇਨਤੀ ਆ ਕਿ ਇਹੋ ਜਿਹੇ ਆਗੂ ਜਿਨ੍ਹਾਂ ਨੇ ਪਾਰਟੀ ਦੀ ਪਿੱਠ ਛੁਰਾ ਮਾਰਿਆ, ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਨਹੀਂ ਹੋਏ, ਉਹ ਪਾਰਟੀ ਦੇ ਤੇ ਪੰਜਾਬ ਦੇ ਲੋਕਾਂ ਦੇ, ਸੰਗਤ ਦੇ ਕੀ ਹੋਣਗੇ? ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲ ਸਕਦੇ ਨੇ, ਉਹ ਕਿਸੇ ਦੇ ਸਕੇ ਨਹੀਂ ਹੋ ਸਕਦੇ, ਨਾ ਪੰਥ ਦੇ, ਨਾ ਪੰਜਾਬ ਦੇ, ਨਾ ਪਾਰਟੀ ਦੇ। ਮੇਰੀ ਬੇਨਤੀ ਆ ਕਿ ਇਹਨਾਂ ਨੂੰ ਮੂੰਹ ਨਾ ਲਾਇਆ ਜਾਵੇ ਤੇ ਇਹ ਵੀਡੀਓ ਲੈ ਕੇ ਅਸੀਂ ਜਲਦੀ ਇੱਕ ਵਫਦ ਦੇ ਤੌਰ ਤੇ ਸਤਿਕਾਰਯੋਗ ਸਿੰਘ ਸਾਹਿਬਾਨ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਨੂੰ ਮਿਲਾਂਗੇ, ਬੇਨਤੀ ਪੱਤਰ ਦੇਵਾਂਗੇ ਕਿ ਇਹ ਵੀਡੀਓ ਦੇ ਆਧਾਰ ਤੇ ਇਹਨਾਂ ਤੇ ਬਣਦੀ ਕਾਰਵਾਈ ਕਰੀ ਜਾਵੇ। ਇਹਨਾਂ ਬੰਦਿਆਂ ਨੂੰ ਜਿਹੜੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲ ਗਏ, ਇਹਨਾਂ ਨੂੰ ਪੰਥ ਤੋਂ ਛੇਕਿਆ ਜਾਵੇ, ਇਹਨਾਂ ਨੂੰ ਡੰਡ ਲਾਇਆ ਜਾਵੇ, ਤਾਂ ਕਿ ਮੁੜ ਕੇ ਕੋਈ ਸ੍ਰੀ ਅਕਾਲ ਤਖਤ ਸਾਹਿਬ ਦੀ ਤਹਿਸੀਲ ਦੇ ਸਾਹਮਣੇ ਖੜ ਕੇ ਝੂਠ ਨਾ ਬੋਲ ਸਕੇ। ਹਾਲਾਂਕਿ ਪਤਾ ਪੂਰੀ ਦੁਨੀਆ ਨੂੰ ਉਸੇ ਦਿਨ ਸੀ ਕਿ ਝੂਠ ਬੋਲਦਾ। ਸੋ ਇਸ ਲਈ ਪੂਰੇ ਅਕਾਲੀ ਦਲ ਦੇ ਵਰਕਰਾਂ ਨੂੰ, ਯੂਥ ਅਕਾਲੀ ਦਲ ਦੇ ਵਰਕਰਾਂ ਨੂੰ ਮੇਰੀ ਬੇਨਤੀ ਹੈ ਕਿ ਇਹ ਜਿਹੜਾ ਝੂਠੇ ਬੰਦੇ ਨੇ, ਇਹਨਾਂ ਨੂੰ ਲਾਹਨਤੀ ਪੱਤਰ ਭੇਜੋ ਇਹਨਾਂ ਦੇ ਘਰੇ, ਇਹਨਾਂ ਨੂੰ ਲਾਹਨਤਾਂ ਦਿਓ ਵੀ ਤੁਸੀਂ ਗੁਰੂ ਦੇ ਨਹੀਂ ਹੋਏ, ਤੁਸੀਂ ਸੰਗਤ ਤੇ ਪੰਜਾਬ ਦੇ ਤੇ ਪਾਰਟੀ ਦੇ ਕਿੱਥੋਂ ਹੋ ਜਾਂਦੇ ਨੇ। ਸੋ ਇਹਨਾਂ ਬੇਨਤੀਆਂ ਲੈ ਕੇ ਆਵਾਂਗੇ। ਹੋਰ ਕੁਝ ਸਮਾਨ ਰੱਖ ਲਿਆ ਨੇ, ਕਿਉਂਕਿ ਸਾਨੂੰ ਪਤਾ ਹੁਣ ਮਿਰਚਾਂ ਬਹੁਤ ਲੱਗਣੀਆਂ ਨੇ, ਤੜਫਣਾ ਬਹੁਤ ਪੈਣਾ ਨੇ। ਸਾਨੂੰ ਪਤਾ ਕਿ ਤਰ੍ਹਾਂ ਤਰ੍ਹਾਂ ਦੇ ਜਵਾਬ ਸਵਾਲ ਵੀ ਕਰਨੇ ਨੇ, ਇਸ ਲਈ ਉਹ ਕੱਲੀ ਕੱਲੀ ਗੱਲ ਦੇ ਜਵਾਬ ਲਈ ਬਹੁਤ ਸਮਾਨ ਇਹਨੇ ਸਾਂਭਿਆ ਹੋਇਆ। ਡਰ ਭੈ ਹੁਣ ਕੋਈ ਨਹੀਂ, ਐਨ ਨੰਗਾ ਕਰਕੇ ਛੱਡਾਂਗੇ, ਕਸਰ ਕੋਈ ਨਹੀਂ ਛੱਡਦੇ, ਕਿਉਂਕਿ ਇਹ ਲੋਕ ਜਿਹੜੇ ਗੁਰੂ ਦੇ ਨਹੀਂ ਬਣੇ, ਉਹ ਕਿਸੇ ਦੇ ਨਹੀਂ ਬਣ ਸਕਦੇ। ਇਸ ਲਈ ਤੁਹਾਡੇ ਤੋਂ ਨਹੀਂ ਡਰਦੇ। ਠੋਕ ਕੇ ਤੁਹਾਡੀ ਜਿਹੜੀਆਂ ਕਰਤੂਤਾਂ ਨੇ, ਤੁਹਾਡਾ ਝੂਠ ਆ, ਪਾਰਟੀ ਨੂੰ ਮਾਰਨ ਲਈ ਵਿਰੋਧੀ ਤਾਕਤਾਂ ਦੇ ਏਜੰਸੀਆਂ ਦੇ ਹੱਥ ਚੜ੍ਹ ਕੇ ਜਿਹੜਾ ਤੁਸੀਂ ਪਾਰਟੀ ਦਾ ਨੁਕਸਾਨ ਕੀਤਾ, ਇਸ ਲਈ ਤੁਹਾਡੇ ਚਿਹਰੇ ਨੰਗੇ ਕਰਨੇ, ਤੁਹਾਡਾ ਇਹ ਝੂਠ ਨੰਗਾ ਕਰਨਾ ਲੋਕਾਂ ਦੇ ਸਾਹਮਣੇ ਜ਼ਰੂਰੀ ਆ। ਸੋ ਇਹਨਾਂ ਬੇਨਤੀਆਂ ਨੂੰ ਲੈ ਕੇ ਅੱਜ ਤੁਹਾਡੇ ਸਾਹਮਣੇ ਪੇਸ਼ ਹੋਏ ਸੀ। ਇਹ ਦੋ ਆਗੂਆਂ ਬਾਰੇ ਦੱਸਿਆ, ਹਲੇ ਬਾਕੀਆਂ ਦਾ ਸਮਾਨ ਵੀ ਪਿਆ, ਉਹ ਵੀ ਇਕੱਲੇ ਇਕੱਲੇ ਦੱਸਾਂਗੇ ਆਉਣ ਵਾਲੇ ਦਿਨਾਂ 'ਚ। ਸ੍ਰੀ ਅਕਾਲ ਤਖਤ ਸਾਹਿਬ ਨੂੰ ਬੇਨਤੀ ਹੈ ਕਿ ਇਹ ਝੂਠੇ ਲੋਕਾਂ ਨੂੰ ਸਜ਼ਾ ਲਈ ਜਾਵੇ। ਅਸੀਂ ਇਹ ਵੀਡੀਓ, ਅਸੀਂ ਸਾਰੇ ਸਬੂਤ ਉੱਥੇ ਵੀ ਜਿਹੜਾ ਦੇ ਕੇ ਆਵਾਂਗੇ ਤੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਇਹਨਾਂ ਲਾਹਨਤਾਂ ਵੀ ਪਾਓ, ਕਿਉਂਕਿ ਇਹੋ ਲੋਕਾਂ ਨੇ ਅਕਾਲੀ ਦਲ ਨੂੰ ਬਦਨਾਮ ਕਰਨ ਦੇ ਵਿੱਚ ਮੁੱਖ ਰੋਲ ਨਿਭਾਇਆ। ਸਜ਼ਾਵਾਂ ਹੋਰਾਂ ਨੇ ਕੱਟੀਆਂ ਤੇ ਬਦਨਾਮ ਇਹਨਾਂ ਨੇ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
प्रॉपर्टी बेचने और खरीदने के लिए संपर्क करें फेयर डील प्रॉपर्टीज।